ਸਤਿ ਸ਼੍ਰੀ ਅਕਾਲ ਜੀ। ਪਿੰਡ ਝੰਡੂਕੇ ਦੇ ਵਿੱਚ ਖੜੇ ਆ ਆਪਾਂ, ਜ਼ਿਲ੍ਹਾ ਮਾਨਸਾ, ਤੇ ਇੱਥੇ ਤੁਹਾਨੂੰ ਬਹੁਤ ਸਸਤੇ AC ਮਿਲਣਗੇ। ਜਿਹੜਾ ਵਿੰਡੋ AC ਆ 10,000 ਰੁਪਏ ਤੋਂ ਸ਼ੁਰੂ ਆ ਤੇ ਜਿਹੜਾ ਸਪਲਿਟ AC ਆ 14,000 ਰੁਪਏ ਤੋਂ ਸ਼ੁਰੂ ਆ। ਤਾਂ ਸਾਰਿਆਂ ਤੋਂ ਪਹਿਲਾਂ ਮੈਂ ਬਾਈ ਨੂੰ ਕਹੂੰਗਾ ਵੀ ਪਹਿਲਾਂ ਘਰ ਦਿਖਾ ਦਿਓ ਬਾਈ ਦਾ। ਬਾਈ ਨੇ ਘਰੇ ਕੰਮ ਕਰਿਆ ਹੋਇਆ, ਕੈਮਰਾ ਮਾਰ ਦਿਓ। ਇਹ ਨਹੀਂ ਹੈਗਾ ਕੋਈ ਫਰਾਡ ਸਿਸਟਮ ਹੋਊਗਾ ਕਿਸੇ ਵੀ ਤਰ੍ਹਾਂ ਦਾ। ਬਾਈ ਆਪਦੇ ਘਰੇ ਮਤਲਬ ਸਮਾਨ ਰੱਖ ਕੇ ਵੇਚਦਾ ਹਨਾ, ਤੇ ਸਸਤਾ ਤਾਂ ਦੇ ਰਿਹਾ ਵੀ ਬਾਈ ਨੂੰ ਕੋਈ ਮਹਿੰਗੇ ਸ਼ੋਰੂਮ ਦਾ, ਵੱਡੇ ਸ਼ੋਰੂਮ ਦਾ ਕਿਰਾਇਆ ਨਹੀਂ ਪੈਂਦਾ, ਕੋਈ ਸ਼ੀਸ਼ੇ ਸ਼ੂਸ਼ੇ ਨਹੀਂ ਲਵਾਏ ਹੈਗੇ। ਉਹ ਪੈਸੇ ਗਾਹਕ ਚੋਂ ਹੀ ਕੱਢੇ ਜਾਂਦੇ ਨੇ ਜਿਹੜੇ ਆਪਾਂ ਵੱਡੇ ਬਾਹਲੇ ਸ਼ੋਰੂਮਾਂ ਤੇ ਜਾਂਦੇ ਹੈਗੇ। ਤੇ ਵੀਡੀਓ ਨੂੰ ਆਪਣੀ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰੀ ਗੱਲਬਾਤ ਤੁਹਾਨੂੰ ਦਿਖਾਵਾਂਗੇ, ਵੀਡੀਓ ਲਾਸਟ ਤੱਕ ਬਣੇ ਰਹੋ। ਆਜੋ ਦੋਸਤੋ। ਹੋਰ ਠੀਕ ਠਾਕ ਹੋ?
ਵਧੀਆ ਜੀ, ਆਇਆਂ ਨੂੰ। ਹੋਰ ਠੀਕ ਆ? ਵਧੀਆ ਜੀ, ਵਧੀਆ ਵਧੀਆ।
ਤੇ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਬਾਈ ਮਾਈਕ ਲਾਓ। ਲਓ ਜੀ। ਤੇ ਬਾਈ ਜੀ ਆਪਣਾ ਨਾਂ ਦੱਸੋ ਸਾਰਿਆਂ ਤੋਂ ਪਹਿਲਾਂ ਆਪਣੇ ਦੋਸਤਾਂ ਨੂੰ।
ਨਾਂ ਆਪਣਾ ਜਗਤਾਰ ਸਿੰਘ ਬਬਲੂ ਆ ਜੀ।
ਹਾਂਜੀ,
ਪਿੰਡ ਆਪਣਾ ਝੰਡੂਕੇ ਆ, ਨੇੜੇ ਫੱਤਾ ਝਨੀਰ, ਜ਼ਿਲ੍ਹਾ ਮਾਨਸਾ।
ਠੀਕ ਹੈ। ਜ਼ਿਲ੍ਹਾ ਮਾਨਸਾ ਹਨਾ। ਤੇ ਮੈਂ ਆਪਣੇ ਮਤਲਬ ਦੋਸਤਾਂ ਨੂੰ ਇੱਕ ਗੱਲ ਕਹਿ ਬੈਠਾ ਵੀ ਵਿੰਡੋ AC ਆ ਜਿਹੜਾ 10,000 ਤੋਂ ਸ਼ੁਰੂ ਆ ਤੇ ਸਪਲਿਟ AC ਆ 14,000 ਤੋਂ ਸ਼ੁਰੂ ਆ। ਸਹੀ ਹੈ ਬਾਈ? ਅਫਵਾਹ ਤਾਂ ਨਹੀਂ ਸੁਣੀ ਅਸੀਂ ਕੋਈ?
ਨਹੀਂ, ਸਹੀ ਹੈ ਗੱਲ।
ਅੱਛਾ, ਤੇ ਦਿਖਾਓਗੇ ਬਾਈ ਆਪਣੇ ਦੋਸਤਾਂ ਨੂੰ?
ਹਾਂਜੀ।
ਤੇ ਆਜੋ ਦੋਸਤੋ, ਦਿਖਾਉਂਦੇ ਹਾਂ ਤੁਹਾਨੂੰ ਸਾਰੀ ਗੱਲਬਾਤ। ਵੀਡੀਓ ਨੂੰ ਲਾਈਕ ਕਰ ਦਿਓ। ਦਿਖਾਈ ਇਹ ਵੀ ਕੰਪਨੀ ਆ ਬਈ, ਟੌਪ ਦੀ ਕੰਪਨੀ ਆ, ਪੂਰੀ ਟੌਪ ਦੀ ਕੰਪਨੀ ਆ।
ਹਾਂ, ਵਧੀਆ ਕੰਪਨੀ ਹੈ ਵੀ। ਬਸ ਜਿਹੜੇ ਲਵੈਡ ਵੋਲਟਾਸ ਦੇ ਵੀ ਹੁੰਦੇ, ਅੱਜ ਹੈ ਨਹੀਂ, ਵੇਚ ਗਏ।
ਅੱਛਾ, ਠੀਕ ਹੈ, ਵੀ ਮਾਲ ਆਪਣੇ ਕੋਲੇ ਖੜਦਾ ਨਹੀਂ ਹੈਗਾ ਦੋਸਤੋ।
ਹਾਂ,
ਮਾਲ ਯਾਰ ਬਾਈ, ਹਾਂ ਬਾਈ ਹੋਰਾਂ ਦਾ ਕੰਮ ਇੰਨਾ ਵਧੀਆ ਯਾਰ, ਕਹਿੰਦੇ ਫੋਨ ਸੁਣਨ ਦਾ ਟਾਈਮ ਨਹੀਂ ਹੈਗਾ।
ਠੀਕ ਵਧੀਆ ਚੱਲੀ ਜਾਂਦਾ ਬਾਈ ਯਾਰ।
ਤੇ ਦੋਸਤੋ ਬਾਈ ਨੇ ਆਪਣੇ ਘਰੇ ਹੀ ਕੰਮ ਸ਼ੁਰੂ ਕਰਿਆ ਯਾਰ। ਤੇ ਬਾਈ ਮਤਲਬ ਜਦੋਂ ਤੁਸੀਂ ਆਉਣਾ ਤਾਂ ਬਾਈ ਨੂੰ ਫੋਨ ਕਰਕੇ ਆਉਣਾਗਾ, ਬਾਈ ਤੁਹਾਨੂੰ ਮਤਲਬ ਘਰੇ ਹੀ ਮਿਲੂਗਾ ਹਨਾ।
ਹਾਂ, ਮਿਲਦੇ ਆ, ਮੈਂ ਮੁੰਡਾ ਹੁੰਦਾ ਜਾਂ ਮੈਂ ਹੁੰਦਾ ਜੀ।
ਤੇ ਹਾਂ, ਤੇ ਬਾਈ ਇੱਧਰ ਵੀ ਦਿਖਾਓ ਜਿਹੜੇ AC ਪਏ ਆਪਣੇ ਕੋਲੇ। ਤੇ ਦੋਸਤੋ ਇਹ ਦੇਖੋ ਤੁਸੀਂ ਯਾਰ, ਨੇੜੇ ਕਰਕੇ ਦਿਖਾ ਦੇ।
ਨੇੜੇ ਕਰਕੇ ਦਿਖਾ ਦੇ ਬਾਈ ਹਾਇਰ ਦਾ।
ਹਾਇਰ ਕੰਪਨੀ ਦਾ AC ਆ, ਜਮਾ ਨਵਾਂ AC ਆ ਯਾਰ। ਐ ਨਹੀਂ ਹੈਗਾ ਵੀ ਕੋਈ ਚਾਈਨਾ ਮੇਡ ਕੰਪਨੀ ਹੋਊਗੀ ਵੀ ਘਰੇ ਜਾ ਕੇ ਤੁਹਾਡੇ ਖੜ ਜੂ, ਚੱਲੂਗਾ ਹੀ ਨਾ। ਕਿਉਂ ਬਾਈ?
ਹਾਂਜੀ।
ਤੇ ਉਸ ਤੋਂ ਅੱਗੇ ਦਿਖਾ ਦਿਓ ਦੋਸਤੋ ਬਾਈ, ਇਹਦੇ ਬਾਰੇ ਵੀ, ਇਹਨਾਂ ਬਾਰੇ ਵੀ ਦੱਸਿਓ। ਆ ਬਾਈ
ਵੋਲਟਾਸ ਦਾ ਜੀ 5 ਸਟਾਰ।
ਠੀਕ ਹੈ, ਇਹ 5 ਸਟਾਰ ਆ ਗਿਆ ਹਨਾ। ਤੇ ਬਾਈ ਇਹ ਵੀ ਇਹਦੇ ਬਾਰੇ ਵੀ ਦੱਸੋ।
ਇਹ ਗੋਦਰੇਜ ਦਾ।
ਅੱਛਾ, ਇਹ ਗੋਦਰੇਜ ਕੰਪਨੀ ਦਾ ਆ ਗਿਆ ਦੋਸਤੋ। ਜਮਾ ਟੌਪ ਟੌਪ ਦੀਆਂ ਕੰਪਨੀਆਂ ਨੇ ਯਾਰ, ਪੂਰੀ ਘੈਂਟ ਗੱਲਬਾਤ ਆ। ਉਸ ਤੋਂ ਬਾਅਦ ਬਾਈ ਕਿਹੜਾ ਆ ਗਿਆ ਇਹ?
ਲੋਇਡ।
ਇਹ ਲੋਇਡ ਕੰਪਨੀ ਦਾ ਆ ਗਿਆ ਹਨਾ। ਕੰਪਨੀਆਂ ਸਾਰੀਆਂ ਜਾਣੀਆਂ ਪਛਾਣੀਆਂ ਨੇ ਜਿਹੜੀਆਂ ਚੱਲਦੀਆਂ ਮਾਰਕੀਟ ਦੇ ਵਿੱਚ ਹਨਾ। ਤੇ ਆਹ ਸੈਮਸੰਗ ਦਾ ਬਾਈ, ਇਹ ਕਿੰਨੇ ਟਨ ਦਾ ਗਾ?
ਸੈਮਸੰਗ। 1.5 ਟਨ ਦੀ ਵੱਧ ਮਾਲ, 1.5 ਟਨ ਦੀ ਵੱਧ ਲੱਗਦਾ ਹੁੰਦਾ।
ਅੱਛਾ, 1.5 ਟਨ ਦੇ ਵੱਧ ਲੱਗਦੇ ਨੇਗੇ ਹਨਾ। ਤੇ ਆਹ ਦਿਖਾ ਦਿਓ ਦੋਸਤੋ ਆਪਣੇ ਦੋਸਤਾਂ ਨੂੰ, ਕਿੱਡੀ ਵਧੀਆ ਮਤਲਬ ਯਾਰ ਕੁਆਲਿਟੀ ਦੇ ਪਏ ਨੇ। ਗੋਦਰੇਜ ਫੇਰ ਆ ਗਿਆ ਇੱਧਰ ਹਨਾ। ਤੇ ਘੈਂਟ ਗੱਲਬਾਤ ਹੈ। ਦੇਖੋ ਬਾਈ ਨੇ ਮਤਲਬ ਰੈਪਰ ਉੱਪਰ ਹਟਾ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਤਲਬ ਪ੍ਰਾਈਵੇਸੀ ਨਹੀਂ ਹੈਗੀ। ਇੱਧਰ ਹਿਟਾਚੀ ਦਾ ਪਿਆ ਗਾ। ਹਿਟਾਚੀ ਏਸੀਆਂ ਦੀ ਦੁਨੀਆ ਦਾ ਸਾਰਿਆਂ ਤੋਂ ਵੱਡਾ ਬ੍ਰਾਂਡ ਮੰਨਿਆ ਜਾਂਦਾ ਹੈਗਾ।